ਹੁਣ ਟੋਕਰਾ ਭਰ ਕੇ ਸਬੂਤਾਂ ਦਾ ਅਦਾਲਤ ਦੇ ਮੂਹਰੇ, ਮਾਣਯੋਗ ਅਦਾਲਤ ਦੇ ਮੂਹਰੇ ਪੇਸ਼ ਕਰਾਂਗੇ ਕਿ ਆਹ ਚੱਕੋ ਜੀ, ਇਹ ਤੋਂ ਬਾਅਦ ਤੁਹਾਡਾ ਕੰਮ ਹੈ ਜੀ। ਪਟਿਆਲਾ ਸ਼ਹਿਰ ਦੇ ਇਤਿਹਾਸਕ ਕਾਲੀ ਮਾਤਾ ਮੰਦਿਰ ਦੇ ਵਿੱਚ ਨਤਮਸਤਕ ਹੋਣ ਆਏ ਹਾਂ। ਪੰਜਾਬ ਦੀ ਭਲਾਈ ਦੀ, ਤਰੱਕੀ ਦੀ ਅਰਦਾਸ ਕਰਨ ਆਏ ਹਾਂ, ਦੁਆ ਮੰਗਣ ਆਏ ਹਾਂ। ਵੈਸੇ ਤਾਂ ਮਾਤਾ ਦਾ ਦਰਬਾਰ ਹੈ, ਲੋਕ ਇੱਥੇ ਮੰਗਣ ਆਉਂਦੇ ਆ ਆਪਣੇ ਪਰਿਵਾਰਾਂ ਦੀ ਤੰਦਰੁਸਤੀ, ਆਪਣੇ ਵਪਾਰਾਂ ਦੀ ਤਰੱਕੀ। ਪਰ ਕੁਝ ਕੰਮ ਐਸੇ ਨੇ ਜਿਹੜੇ ਉਹ ਜਾਂ ਤਾਂ ਸਰਕਾਰਾਂ ਦੇ ਪਿਛਲੀਆਂ ਨੇ ਨਹੀਂ ਕੀਤੇ ਜਾਂ ਉਹਨਾਂ ਦੀ ਕੋਈ ਅਣਗਹਿਲੀ ਰਹੀ। ਜਿਵੇਂ ਆਹ ਸਰੋਵਰ ਸਾਹਿਬ ਤੁਹਾਡੇ ਵਿੱਚ, ਇੱਥੇ ਕਈ ਦਹਾਕਿਆਂ ਤੋਂ ਇਹ 'ਚ ਪਾਣੀ ਨਹੀਂ ਆਇਆ। ਮੇਨ ਜਿਹੜਾ ਦੁਆਰ ਹੈ ਉਹ ਬੰਦ ਕਰ ਰੱਖਿਆ ਹੈ। ਜ਼ਿਆਦਾਤਰ ਐਂਟਰੀ ਸੜਕ ਵਾਲੇ ਪਾਸੇ ਹੁੰਦੀ ਹੈ। ਤੁਸੀਂ ਲੋਕਲ ਮੰਦਿਰ ਕਮੇਟੀ ਵੱਲੋਂ ਕਹਿੰਦੇ ਜੀ ਕੈਪਟਨ ਅਮਰਿੰਦਰ ਸਿੰਘ। ਮੈਂ ਕਿਹਾ ਜੀ ਜਦੋਂ ਮੁਗਲਾਂ ਦਾ ਰਾਜ ਸੀ ਮੁਗਲਾਂ ਨਾਲ ਸੀ, ਜਦੋਂ ਅੰਗਰੇਜ਼ਾਂ ਦਾ ਰਾਜ ਸੀ ਅੰਗਰੇਜ਼ਾਂ ਨਾਲ ਸੀ, ਜਦੋਂ ਕਾਂਗਰਸ ਦਾ ਰਾਜ ਆ ਗਿਆ ਕਾਂਗਰਸ ਨਾਲ ਸੀ, ਵਿੱਚ ਦੀ ਅਕਾਲੀ ਦਲ ਦਾ ਰਾਜ ਆ ਗਿਆ ਤਾਂ ਅਕਾਲੀ ਦਲ ਨਾਲ ਸੀ। ਅੱਜ ਕੱਲ੍ਹ ਭਾਜਪਾ ਦਾ ਰਾਜ ਹੈ ਜੀ, ਭਾਜਪਾ ਨਾਲ ਨੇ। ਲੋਕਾਂ ਨਾਲ ਤਾਂ ਮੈਂ ਕਦੇ ਦੇਖੇ ਨਹੀਂ ਜੀ।
ਕੱਲੀ ਇੱਕ ਪਾਰਟੀ ਤੁਹਾਡੀ ਬਚਾ ਸਕਦੀ ਹੈ। ਆ ਝਾੜੂ ਵਾਲੇ ਕਾਂਗਰਸੀ ਫਿਰ ਤੋਂ ਆਉਣਗੇ, ਫਿਰ ਤੋਂ ਡਰਾਮੇ ਕਰਨਗੇ, ਫਿਰ ਤੋਂ ਕੋਈ ਨਾ ਕੋਈ ਚੀਜ਼ ਛੁੱਲੀ ਛੱਡਣਗੇ, ਪਰ ਐਤਕੀਂ ਇਹਨਾਂ ਦੀ ਗੱਲਾਂ 'ਚ ਨਾ ਆਓ।
ਸੁਧੀਰ ਬਾਦਲ ਜਾਂ ਉਹਦਾ ਬਾਪ ਸੀ, ਇਹਦਾ ਸਾਰੇ ਗੁਰਦੁਆਰਿਆਂ ਦੇ ਪੈਸੇ ਲੈ ਲੈ ਕੇ ਆਪਣੇ ਘਰ ਬਣਾਉਂਦੇ ਰਹੇ ਆ। ਪਤਾ ਨਹੀਂ ਇਹਦਾ ਕਿੰਨਾ ਕੁ ਬਾਦਲ ਦੇ ਭੈਣ ਚੋ ਅੰਦਰ ਕਿਆ ਕਿਆ ਖੜਾ, ਕਿਆ ਕਿਆ ਨਹੀਂ ਖੜਾ, ਆਪਣੀ ਪੂੰਛ ਰੱਖੀ ਗਿਆ, ਗੁਰਦੁਆਰਿਆਂ ਦੀ ਸਾਰੇ ਪੈਸੇ ਇਕੱਠੇ ਕਰਕੇ ਕਰਦਾ ਰਿਹਾ।